ਹਾਂਜੀ, ਸਤਿ ਸ੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਰਾਜਦੀਪ ਸਿੰਘ ਬਾਈ ਜੀ ਕੁੜਤੇ ਪਜਾਮੇ ਤੋਂ। ਸਭ ਤੋਂ ਪਹਿਲਾਂ ਤਾਂ ਅੱਜ ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਵਧਾਈਆਂ। ਇਹ ਰੱਖੜੀ ਸਾਰਿਆਂ ਲਈ, ਸਾਰੀਆਂ ਭੈਣਾਂ ਲਈ, ਭਰਾਵਾਂ ਲਈ ਖੁਸ਼ੀਆਂ ਭਰੀ ਹੋਵੇ। ਤੇ ਇਸ ਰੱਖੜੀ ਦੇ ਮੌਕੇ ਤੇ ਦੋ ਕਲਰਸ ਨਵੇਂ ਆਏ ਆ, ਦੋਨੋਂ ਗ੍ਰੇ ਟੋਨ ਤੇ ਆ। ਇੱਕ ਤਾਂ ਬਾਬਿਓ ਜਿਹੜਾ ਮੇਰੇ ਪਾਇਆ ਹੋਇਆ ਸਲੇਟ ਗ੍ਰੇ ਕਲਰ ਹੈ, ਇਹ ਨਵਾਂ ਕਲਰ ਆ, ਮੈਂ ਵੀ ਅੱਜ ਪਹਿਲਾ ਦਿਨ ਹੀ ਪਾਇਆ, ਬੜਾ ਸੋਹਣਾ ਕਲਰ ਹੈ। ਤੇ ਦੂਜਾ ਕਲਰ ਹੈਗਾ ਕੁਆਇਨ ਗ੍ਰੇ, ਠੀਕ ਹੈ, ਇਹ ਵੀ ਬੜਾ ਵਧੀਆ ਕਲਰ ਹੈ। ਤੇ ਦੋਨਾਂ ਚੋਂ ਜਿਹੜਾ ਵੀ ਹੋਵੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਦਿਓ, ਚਾਹੇ ਬਾਈ ਨੇਮ ਦੱਸ ਦਿਓ ਵੀ ਸਲੇਟ ਗ੍ਰੇ ਆ ਕਿ ਕੁਆਇਨ ਗ੍ਰੇ ਆ, ਚਾਹੇ ਇੰਸਟਾਗ੍ਰਾਮ ਤੇ ਚਾਹੇ WhatsApp ਤੇ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ ਭੇਜ ਦਿਓ ਤੇ ਡਿਲੀਵਰ ਹੋ ਜਾਊਗਾ। ਚਾਹੇ ਤੁਸੀਂ ਲੁਧਿਆਣੇ ਵਾਲੇ office ਤੋਂ ਲੈ ਲਿਓ, ਚਾਹੇ ਫਰਾਈਡੇ ਨੂੰ ਮੋਹਾਲੀਓਂ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਕੋਰੀਅਰ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ। ਠੀਕ ਹੈ ਮਹਾਰਾਜ। ਤੇ ਗ੍ਰੇ ਦੇ ਵਿੱਚ ਹੋਰ ਵੀ ਕਾਫੀ ਟੋਨਸ ਹੈਗੀਆਂ ਨੇ, ਉਹ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਨਾ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਸੱਤ ਅੱਠ ਟੋਨਸ ਨੇ ਗ੍ਰੇ ਕਲਰ ਦੀਆਂ। ਠੀਕ ਹੈ ਮਹਾਰਾਜ, ਧੰਨਵਾਦ ਜੀ, ਸਤਿ ਸ੍ਰੀ ਅਕਾਲ।